ਅਗਲਾ ਇੰਪੋਰਟੈਂਟ ਕੁਐਸਚਨ ਹੈਗਾ ਆ ਸਿੱਖਣ, learning, the meaning of learning and its nature, ਜਾਂ ਇਹਦੀ ਪ੍ਰਕਿਰਤੀ, ਠੀਕ ਹੈ। ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਇੰਟਰੋਡਕਸ਼ਨ ਲਿਖਦੇ ਹੋ ਸਿੱਖਣ ਦੀ ਕਿ ਜਿਹੜੀ ਸਿੱਖਣ ਪ੍ਰਕਿਰਿਆ ਆ, ਇਹ ਕੀ ਆ? ਜੀਵਨ ਭਰ ਚੱਲਣ ਵਾਲੀ ਪ੍ਰਕਿਰਿਆ ਆ, ਇਹਦਾ ਕਦੇ ਵੀ ਅੰਤ ਨਹੀਂ ਹੁੰਦਾ, ਠੀਕ ਹੈ। ਜਦੋਂ ਬੱਚਾ ਸਕੂਲ ਦੇ ਵਿੱਚ ਜਾਂਦਾ ਆ ਤਾਂ ਕੀ ਆ, ਅੱਛੀ ਤਰ੍ਹਾਂ ਸਿੱਖਣਾ ਸ਼ੁਰੂ ਕਰ ਦਿੰਦਾ ਆ। ਉਸ ਤੋਂ ਬਾਅਦ ਜਦੋਂ ਸਕੂਲ ਤੋਂ ਬਾਹਰ ਆਉਂਦਾ ਆ, ਜਦ ਵੱਡਾ ਹੋ ਜਾਂਦਾ, ਉਸ ਤੋਂ ਬਾਅਦ ਵੀ ਕੁਛ ਨਾ ਕੁਛ ਕੁਛ ਨਾ ਕੁਛ ਸਿੱਖਦਾ ਰਹਿੰਦਾ ਆ, ਠੀਕ ਹੈ। ਅਤੇ ਇਹ ਕੀ ਆ? ਇਹ ਸਾਡੇ ਵਿਵਹਾਰ ਦੇ ਵਿੱਚ ਬਹੁਤ ਚੇਂਜ ਲੈ ਕੇ ਆਉਂਦੀ ਆ, ਪੋਜ਼ੀਟਿਵ ਚੇਂਜ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਅਰਥ 'ਤੇ ਆ ਜਾਣਾ ਆ ਕਿ ਸਿੱਖਣ ਦਾ ਅਰਥ ਕੀ ਹੈ। ਹੁਣ ਸਿੱਖਣ ਦਾ ਅਰਥ ਕੀ ਆ? ਇੱਕ ਪ੍ਰਕਿਰਿਆ ਆ, ਇੰਨਾ ਯਾਦ ਰੱਖਿਓ, ਇਹ ਇੱਕ ਪ੍ਰਕਿਰਿਆ ਹੈ ਜਿਸ ਵਿੱਚ ਅਨੁਭਵ, ਮਤਲਬ ਆਪਣੇ ਐਕਸਪੀਰੀਅੰਸ ਅਤੇ ਆਪਣੇ ਤਜਰਬੇ ਨਾਲ ਗਿਆਨ ਰਾਹੀਂ ਮਨੁੱਖ ਦੇ ਸੁਭਾਅ ਦੇ ਵਿੱਚ ਸਥਾਈ, ਪਰਮਾਨੈਂਟ ਤਬਦੀਲੀ ਆਉਂਦੀ ਹੈ, ਠੀਕ ਹੈ। ਅਸਲ ਦੇ ਵਿੱਚ ਜੇ ਮੈਂ ਕਹਿ ਦੇਵਾਂ ਕਿ ਜਿਹੜਾ ਸੁਭਾਅ ਵਿੱਚ ਤਬਦੀਲੀ ਆਉਣਾ ਹੀ ਸਿੱਖ ਸਿੱਖਣਾ ਹੈ, ਤਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਊਗੀ। ਮਤਲਬ ਜਦੋਂ ਸਾਡੇ ਸੁਭਾਅ ਦੇ ਵਿੱਚ ਕੋਈ ਚੀਜ਼ ਅਸੀਂ ਆਪਣੇ ਐਕਸਪੀਰੀਅੰਸ ਦੇ ਨਾਲ ਕਰਦੇ ਹਾਂ, ਹੈ ਨਾ, ਸਾਡੇ ਸੁਭਾਅ ਦੇ ਵਿੱਚ ਤਬਦੀਲੀ ਆਉਂਦੀ ਆ, ਅਸੀਂ ਉਹ ਸਿੱਖ ਲੈਂਦੇ ਹਾਂ, ਤਾਂ ਉਹਨੂੰ ਸਿੱਖਣਾ ਕਹਿੰਦੇ ਆ, ਠੀਕ ਹੈ। ਸਿੱਖਣ ਪ੍ਰਕਿਰਿਆ ਸਿਰਫ ਇਹ ਨਹੀਂ ਹੈਗੀ ਕਿ ਸਕੂਲ ਤੱਕ ਹੀ ਸੀਮਤ ਆ। ਜਨਮ ਤੋਂ ਲੈ ਕੇ ਇਹ ਅੰਤ ਤੱਕ, ਜਦੋਂ ਤੱਕ ਇਨਸਾਨ ਖਤਮ ਨਹੀਂ ਹੁੰਦਾ, ਉਦੋਂ ਤੱਕ ਕੀ ਆ, ਚੱਲਦੀ ਰਹਿੰਦੀ ਆ। ਕੁਛ ਨਾ ਕੁਛ ਕੁਛ ਨਾ ਕੁਛ ਇਨਸਾਨ ਸਿੱਖਦਾ ਰਹਿੰਦਾ ਆ। ਕੁਛ ਸਕੂਲ ਦੇ ਅੰਦਰ ਸਿੱਖਦਾ ਆ, ਫਿਰ ਬਾਹਰ ਸਮਾਜ ਦੇ ਵਿੱਚ ਸਿੱਖਦਾ ਆ, ਦੁਨੀਆ ਦੇ ਵਿੱਚ ਵਿਚਰਦਾ ਵਿਚਰਦਾ, ਪ੍ਰੋਬਲਮ ਨੂੰ ਸੋਲਵ ਕਰਦਾ ਕਰਦਾ ਆਪਣੀ ਲਾਈਫ ਦੀਆਂ ਕੁਛ ਨਾ ਕੁਛ ਸਿੱਖਦਾ ਰਹਿੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਇਹਦੀ ਡੈਫੀਨੇਸ਼ਨਸ ਆ ਜਾਂਦੀ ਆ। ਇੰਪੋਰਟੈਂਟ ਡੈਫੀਨੇਸ਼ਨਸ ਤੁਸੀਂ ਦੋ ਲਿਖ ਸਕਦੇ ਹੋ, ਜਿੱਦਾਂ ਗੇਟਸ ਦੀ ਆ, "Learning is modification of behaviour through experience." ਇਹ ਬੜੀ ਈਜ਼ੀ ਆ ਯਾਦ ਕਰਨੀ। ਉਸ ਤੋਂ ਬਾਅਦ ਤੁਸੀਂ ਹੋਰ ਕਰ ਸਕਦੇ ਹੋ ਯਾਦ ਇੱਕ ਦੋ, ਜਿਹੜੀ ਵੀ ਤੁਹਾਨੂੰ ਇਹਦੇ ਵਿੱਚੋਂ ਈਜ਼ੀ ਲੱਗੀ। ਜਿੱਦਾਂ ਸਕਿਨਰ ਦੀ ਹੈਗੀ ਅੱਗੇ ਆ, "Learning includes both acquisition and its retention." ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਨੇਚਰ ਆਫ ਲਰਨਿੰਗ, ਸਿੱਖਣ ਦੀ ਪ੍ਰਕਿਰਤੀ। ਇਹਦੇ ਵਿੱਚ ਹੁਣ ਦੇਖੋ, ਬੜੇ ਸੌਖੇ ਪੁਆਇੰਟ ਆ, ਠੀਕ ਹੈ, ਯਾਦ ਕਰਨ ਦਾ ਵੇ ਦੱਸਦੀ ਹਾਂ। ਹੁਣ ਸਿੱਖਣਾ ਹੈ ਕੀ ਆ? ਸਿੱਖਣਾ ਆਪਾਂ ਦੇਖਿਆ ਕਿ ਤਜਰਬੇ ਦੇ ਨਾਲ ਸਾਡੇ ਬਿਹੇਵੀਅਰ ਦੇ ਵਿੱਚ ਪਰਮਾਨੈਂਟ ਚੇਂਜ, ਪਰਮਾਨੈਂਟ ਬਦਲਾਓ ਸਿੱਖਣਾ ਹੈਗਾ ਆ। ਹੁਣ ਇਹ ਕੀ ਆ? ਸਰਬਵਿਆਪੀ ਆ।
ਹਰ ਇੱਕ ਜੀਵ ਧਰਤੀ ਉੱਤੇ ਕੁਛ ਨਾ ਕੁਛ ਸਿੱਖਦਾ ਰਹਿੰਦਾ ਆ। ਇਹ ਨਹੀਂ ਕਿ ਤੁਸੀਂ ਸਿੱਖਦੇ ਆ ਜਾਂ ਮੈਂ ਸਿੱਖਦੀ ਹਾਂ ਜਾਂ ਕੋਈ ਇੱਕ ਸਿੱਖਦਾ, ਸਾਰੇ ਸਿੱਖਦੇ ਰਹਿੰਦੇ ਆ। ਮਨੁੱਖ ਦੂਜੇ ਜੀਵਾਂ ਦੇ ਮੁਕਾਬਲੇ, ਜਿਹੜੇ ਦੂਜੇ ਐਨੀਮਲ ਆ ਜਾਂ ਕੁਛ ਵੀ ਕਿਸੇ ਵੀ ਮਤਲਬ ਚੀਜ਼ਾਂ ਦੇ ਮੁਕਾਬਲੇ ਜ਼ਿਆਦਾ ਸਿੱਖਦਾ ਹੈ, ਰਸਮੀ ਢੰਗ ਨਾਲ ਸਿੱਖਦਾ ਆ ਨਾ। ਕਿਸੇ ਵੀ ਖੇਤਰ ਵਿੱਚ ਚਾਹੇ ਉਹ ਰਹਿੰਦਾ ਹੋਵੇ, ਕੁਛ ਨਾ ਕੁਛ ਕੁਛ ਨਾ ਕੁਛ ਸਿੱਖਦਾ ਰਹਿੰਦਾ ਹੈ। ਚਾਹੇ ਉਹ ਜੰਗਲਾਂ ਵਿੱਚ ਵੀ ਰਹਿੰਦਾ ਆ, ਉੱਥੋਂ ਵੀ ਕੁਛ ਨਾ ਕੁਛ ਸਿੱਖਦਾ ਹੀ ਰਿਹਾ ਆ, ਠੀਕ ਹੈ। ਜਿੱਦਾਂ ਉਹਨੇ ਕਈ ਚੀਜ਼ਾਂ ਉੱਥੇ ਸਿੱਖੀਆਂ, ਅੱਗ ਲਗਾਉਣਾ, ਭੋਜਨ ਪਕਾਉਣਾ, ਜਦ ਕਿ ਉਹ ਪਹਿਲਾਂ ਕੱਚਾ ਖਾਂਦਾ ਹੁੰਦਾ ਸੀ, ਹੈ ਨਾ। ਉਸ ਤੋਂ ਬਾਅਦ ਪਹਿਲਾਂ ਇਨਸਾਨ ਬਿਨਾਂ ਘਰ ਤੋਂ ਰਹਿੰਦਾ ਸੀ, ਫਿਰ ਉਹਨੇ ਸਿੱਖ ਲਿਆ ਝੌਂਪੜੀਆਂ ਬਣਾਉਣੀਆਂ। ਫਿਰ ਉਸ ਤੋਂ ਬਾਅਦ ਉਹਨੇ ਪੱਕੇ ਘਰ ਵਿੱਚ ਰਹਿਣਾ ਸ਼ੁਰੂ ਕਰਤਾ, ਖੇਤੀਬਾੜੀ ਕਰਨੀ ਸ਼ੁਰੂ ਕਰਤੀ। ਇਹ ਸਾਰਾ ਕੁਛ ਸਿੱਖਿਆ ਆ। ਇਸ ਤਰ੍ਹਾਂ ਕੀ ਹੈ, ਸਰਬ ਵਿਆਪੀ ਆ, ਠੀਕ ਹੈ, ਹਮੇਸ਼ਾ ਚੱਲਦੀ ਰਹਿੰਦੀ ਹੈ ਇਹ। ਉਸ ਤੋਂ ਬਾਅਦ ਹੈ ਵਾਧਾ। ਦੇਖੋ, ਸਿੱਖਣ ਦੇ ਵਿੱਚ ਕੀ ਹੁੰਦਾ, ਵਾਧਾ ਹੁੰਦਾ ਰਹਿੰਦਾ ਆ। ਹੁਣ ਤੁਸੀਂ ਆਪਣੇ 'ਤੇ ਐਗਜ਼ਾਮਪਲ ਲਾਓ, ਤੁਸੀਂ ਕੀ ਆ, ਕੋਈ ਚੀਜ਼ ਥੋੜ੍ਹੀ ਜਿਹੀ ਸੁ ਸਿੱਖੀ ਸੀ, ਹੈ ਨਾ, ਸਕੂਲ ਗਏ ਸੀ, ਅਤੇ ਉਸ ਤੋਂ ਬਾਅਦ ਕੀ ਆ, ਉਹਦੇ ਵਿੱਚ ਹੋਰ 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 ਚੀਜ਼ਾਂ ਐਡ ਕਰੀ ਗਏ। ਉਹਦੇ ਨਾਲ ਕੀ ਆ, ਤੁਹਾਡੇ ਸਿੱਖਣ ਦੇ ਵਿੱਚ ਵਾਧਾ ਹੁੰਦਾ ਗਿਆ ਹੁੰਦਾ ਗਿਆ। ਤੁਹਾਡੇ ਬਿਹੇਵੀਅਰ ਦੇ ਵਿੱਚ ਚੇਂਜ, ਤੁਹਾਡੇ ਮੋਡੀਫਿਕੇਸ਼ਨ ਬਿਹੇਵੀਅਰ ਜਿਹੜੀ ਚੇਂਜਸ ਹੋਈ ਗਈ ਉਹਦੇ ਵਿੱਚ, ਠੀਕ ਹੈ। ਜਦੋਂ ਇਨਸਾਨ ਇੱਕ ਚੀਜ਼ ਨੂੰ ਸਿੱਖ ਲੈਂਦਾ ਆ, ਫਿਰ ਉਹ ਕੀ ਆ, ਉਹਨੂੰ ਮੋਟੀਵੇਸ਼ਨ ਮਿਲਦਾ ਆ, ਫਿਰ ਅਗਲੀ ਚੀਜ਼ ਸਿੱਖ ਲੈਂਦਾ ਆ। ਇੱਦਾਂ ਇਹ ਚੱਲਦੀ ਰਹਿੰਦੀ ਹੈ ਪੜਾਅ ਦੇ ਰੂਪ ਵਿੱਚ, ਠੀਕ ਹੈ। ਨਿਰੰਤਰ, ਪਹਿਲਾਂ ਵੀ ਗੱਲ ਹੋਈ ਹੈ, ਨਿਰੰਤਰ ਚੱਲਦੀ ਰਹਿੰਦੀ ਹੈ। ਜਨਮ ਤੋਂ ਲੈ ਕੇ ਮੌਤ ਤੱਕ ਕੀ ਆ, ਇਹ ਚੱਲਦੀ ਰਹਿਣ ਵਾਲੀ ਪ੍ਰਕਿਰਿਆ ਹੈਗੀ ਆ। ਆਪਣੇ 'ਤੇ ਐਗਜ਼ਾਮਪਲ ਲਾ ਕੇ ਦੇਖੋ, ਤੁਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਜਿੰਨੀ ਵੀ ਏਜ ਹੋ ਗਈ ਸਿੱਖਿਆ ਆ, ਅਤੇ ਤੁਸੀਂ ਗਾਹਾਂ ਵੀ ਜਦੋਂ ਤੱਕ ਆਪਾਂ ਇਸ ਦੁਨੀਆ 'ਚੋਂ ਚੱਲ ਨਹੀਂ ਜਾਣਾ, ਸਿੱਖੀ ਹੀ ਜਾਣਾ ਆ। ਅਤੇ ਇਹ ਤੋਂ ਮਤਲਬ ਇਹ ਸਿੱਧ ਹੁੰਦਾ ਹੈ ਕਿ ਇਹ ਨਿਰੰਤਰ ਪ੍ਰਕਿਰਿਆ ਹੈਗੀ ਹੈ। ਵਿਵਹਾਰ ਵਿੱਚ ਤਬਦੀਲੀ। ਸਿੱਖਣਾ ਕੀ ਕਰਦਾ ਹੈ? ਸਾਡੇ ਵਿਵਹਾਰ ਦੇ ਵਿੱਚ ਪੋਜ਼ੀਟਿਵ, ਨੈਗੇਟਿਵ ਬਦਲਾਵ ਲੈ ਕੇ ਆਉਂਦਾ ਹੈ, ਠੀਕ ਹੈ। ਆਪਾਂ ਕਈ ਚੀਜ਼ਾਂ ਸਿੱਖਦੇ ਹਾਂ, ਉਹਦੇ ਨਾਲ ਸਾਡਾ ਕੀ ਆ, ਬਿਹੇਵੀਅਰ ਜਾਂ ਸਾਡਾ ਸਾਡੀ ਜਿਹੜੀ ਹੈਬਿਟਸ ਆ, ਸਾਡੀ ਸੋਚ ਆ, ਉਹ ਕੀ ਹੁੰਦੀ ਆ, ਪੋਜ਼ੀਟਿਵ ਹੋ ਜਾਂਦੀ। ਸਮ ਟਾਈਮ ਜਿਹੜਾ ਅਸੀਂ ਕਈ ਵੇਲੇ ਕਿਸੇ ਇਨਸਾਨ ਤੋਂ ਕਈ ਚੀਜ਼ਾਂ ਸਿੱਖ ਲੈਂਦੇ ਹਾਂ, ਉਹ ਸਾਡੇ ਲਈ ਨਹੀਂ ਵੀ ਠੀਕ ਹੁੰਦੀਆਂ, ਠੀਕ ਹੈ, ਉਹਨੂੰ ਰਿਣਾਤਮਕ ਵੀ ਕਹਿ ਦਿੰਦੇ ਆ। ਪਰ ਸਿੱਖਣਾ ਹਮੇਸ਼ਾ ਪੋਜ਼ੀਟਿਵ ਹੋਣਾ ਚਾਹੀਦਾ ਹੈ, ਠੀਕ ਹੈ। ਗੋਲ ਕੇਂਦਰਿਤ, ਗੋਲ ਓਰੀਐਂਟਡ। ਜਿਹੜਾ ਸਿੱਖਣਾ ਹੁੰਦਾ ਉਹ ਹਮੇਸ਼ਾ ਹੀ ਗੋਲ ਕੇਂਦਰਿਤ ਹੁੰਦਾ, ਉਹਦਾ ਕੋਈ ਨਾ ਕੋਈ ਏਮ ਜ਼ਰੂਰ ਹੁੰਦਾ ਆ। ਜਦੋਂ ਉਹਦੀ ਪ੍ਰਾਪਤੀ ਹੋ ਜਾਂਦੀ ਆ, ਸਾਨੂੰ ਮੋਟੀਵੇਸ਼ਨ ਮਿਲਦਾ ਆ, ਠੀਕ ਹੈ। ਜਿੱਦਾਂ ਆਪਾਂ ਉਦਾਹਰਨ ਲੈ ਸਕਦੇ ਹਾਂ ਕਿ ਬੱਚਾ ਸਕੂਲ ਦੇ ਵਿੱਚ ਪ੍ਰੀਖਿਆ ਜਦੋਂ ਪਾਸ ਕਰ ਲੈਂਦਾ ਆ, ਹੈ ਨਾ, ਉਹਦਾ ਏਮ ਕੀ ਹੁੰਦਾ ਆ, ਉਹਨੂੰ ਮਿਲ ਜਾਂਦਾ ਆ, ਪ੍ਰਾਪਤ ਹੋ ਜਾਂਦਾ ਹੈ, ਫਿਰ ਉਹ ਅੱਗੇ ਪੜ੍ਹਾਈ ਹੋਰ ਸ਼ੁਰੂ ਕਰ ਦਿੰਦਾ ਹੈ। ਇੱਦਾਂ ਇੱਦਾਂ ਅਸੀਂ ਆਪਣੇ ਲਾਈਫ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਸਿੱਖਦੇ ਹਾਂ। ਗੋਲ ਕੇਂਦਰਿਤ, ਹਰ ਚੀਜ਼ ਦਾ ਗੋਲ ਹੈ। ਹੁਣ ਅਸੀਂ ਵੀ ਪੜ੍ਹਾਈ ਕਰ ਰਹੇ ਹਾਂ ਜਾਂ ਤੁਸੀਂ ਪੜ੍ਹਾਈ ਕਰ ਰਹੇ ਆ ਕਿਸੇ ਵੀ ਚੀਜ਼ ਦੀ ਈ ਟੀ ਟੀ, ਤੁਹਾਡਾ ਗੋਲ ਕੀ ਹੈ ਸਿੱਖਣ ਦਾ? ਕਿ ਤੁਸੀਂ ਇਹਨੂੰ ਕਲੀਅਰ ਕਰ ਲੈਣਾ, ਅੱਛਾ, ਫਿਰ ਤੁਸੀਂ ਪੋਜ਼ੀਟਿਵ ਵੇ, ਤੁਹਾਡੇ ਕੋਲ ਪੋਜ਼ੀਟਿਵਿਟੀ ਆ ਜਾਣੀ ਹੈ, ਮੈਂ ਅੱਛੇ ਨੰਬਰ ਲੈ ਲਏ ਆ। ਉਸ ਤੋਂ ਬਾਅਦ ਤੁਸੀਂ ਅਗਲੀ ਕਲਾਸ ਦੇ ਵਿੱਚ ਹੋਰ ਮਿਹਨਤ ਕਰਨੀ ਹੈ, ਠੀਕ ਹੈ।
ਇਸ ਤਰ੍ਹਾਂ। ਉਸ ਤੋਂ ਬਾਅਦ ਕਿਰਿਆ ਨਹੀਂ product, process not a product. ਦੇਖੋ ਵੀ ਜਿਹੜੀ ਸਿੱਖਿਆ ਹੈ ਨਾ ਜਾਂ ਸਿੱਖਣਾ ਆ, ਇਹ ਕੀ ਆ? ਪ੍ਰੋਡਕਟ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਪ੍ਰਕਿਰਿਆ ਆ। ਪ੍ਰਕਿਰਿਆ ਇੱਦਾਂ ਹੈ ਜਿਹੜੀ ਚੱਲਦੀ ਰਹਿੰਦੀ ਆ, ਜਿਹੜੀ ਸਾਡੇ ਬਿਹੇਵੀਅਰ ਦੇ ਵਿੱਚ ਪਰਿਵਰਤਨ ਲਿਆਉਂਦੀ ਆ, ਠੀਕ ਹੈ, ਜਿਹਦਾ ਉਦੇਸ਼ ਹੁੰਦਾ ਆ, ਜਿਹਦੀ ਜ਼ਰੂਰਤ ਹੈ ਸਾਨੂੰ, ਠੀਕ ਹੈ, ਜਿਹੜੀ ਪੜਾਅ ਦਰ ਪੜਾਅ ਚੱਲਦੀ ਹੈ। ਉਸ ਤੋਂ ਬਾਅਦ ਕੀ ਆ? ਪ੍ਰਤੱਖ ਨਿਰੀਖਣਯੋਗ ਨਹੀਂ, ਨਾਟ ਡਾਇਰੈਕਟਲੀ ਆਬਜ਼ਰਵ ਆਬਜ਼ਰਵੇਬਲ, ਹੈ ਨਾ। ਜਿਹੜਾ ਸਿੱਖਣ ਪ੍ਰਕਿਰਿਆ ਆ, ਇਹ ਕੀ ਆ? ਇਹਦਾ ਪ੍ਰਤੱਖ ਰੂਪ ਵਿੱਚ ਨਿਰੀਖਣ ਨਹੀਂ ਕੀਤਾ ਜਾ ਸਕਦਾ, ਠੀਕ ਹੈ। ਇਹਨੂੰ ਕੀ ਆ, ਬ ਇਹ ਜਿਹੜੇ ਇਹਦੇ ਵਿੱਚ ਬਦਲਾਵ ਆਉਂਦੇ ਆ ਮਨੁੱਖ ਦੇ ਵਿੱਚ ਸਿੱਖਣ ਦੇ ਨਾਲ, ਉਹਦੇ ਨਤੀਜਿਆਂ ਦੇ ਆਧਾਰ 'ਤੇ ਇਹਦਾ ਨਿਰੀਖਣ ਕੀਤਾ ਜਾ ਸਕਦਾ ਆ, ਠੀਕ ਹੈ। ਇਹਨੂੰ ਆਪਾਂ ਇੱਦਾਂ ਦੇਖ ਨਹੀਂ ਸਕਦੇ ਵੀ ਸਿੱਖਣ ਕੋਈ ਚੀਜ਼ ਆ ਸਾਡੇ ਮੂਹਰੇ, ਕੋਈ ਬੱਚਾ ਕੋਈ ਚੀਜ਼ ਕਰ ਰਿਹਾ ਹੈ, ਸਿੱਖ ਰਿਹਾ ਡਾਇਰੈਕਟ, ਹੈ ਨਾ, ਉਹਨੂੰ ਆਪਾਂ ਕੋਈ ਚੀਜ਼ ਉਹਦੇ ਇਮੈਜੀਨੇਸ਼ਨ ਹੀ ਕਰ ਸਕਦੇ ਹਾਂ। ਉਹਦੇ ਜਿਹੜੀ ਬਿਹੇਵੀਅਰ ਚੇਂਜ ਆ ਰਹੇ ਆ ਨਾ, ਉਹਦੇ ਆਧਾਰ 'ਤੇ ਅਸੀਂ ਉਹਦੇ ਨੰਬਰ ਲਗਾ ਸਕਦੇ ਹਾਂ ਵੀ ਆਹ ਇਹਦੇ ਵਿੱਚ ਆਹ ਇਹਨੇ ਕੀਤਾ ਹੈ, ਠੀਕ ਹੈ। ਇਹ ਗੱਲ ਹੈ ਕਿ ਜਿਹੜਾ ਪ੍ਰਤੱਖ ਨਹੀਂ ਹੈਗਾ ਇਹਦਾ ਨਿਰੀਖਣ, ਸਿਰਫ ਬਿਹੇਵੀਅਰ ਦੇ ਚੇਂਜ ਦੇ ਹਿਸਾਬ ਨਾਲ ਹੀ ਅਸੀਂ ਦੱਸ ਸਕਦੇ ਹਾਂ ਕਿ ਇਹਨੇ ਵਧੀਆ ਸਿੱਖਿਆ ਹੈ। ਸਥਾਈ ਬਦਲਾਅ, ਪਰਮਾਨੈਂਟ ਚੇਂਜ। ਸਿੱਖਣ ਪ੍ਰਕਿਰਿਆ ਦਾ ਉਦੇਸ਼ ਕੀ ਹੁੰਦਾ ਆ? ਸਥਾਈ ਪਰਿਵਰਤਨ ਕਰਨਾ। ਇੱਕ ਬੱਚਾ ਜਦੋਂ ਤੇਜ਼ ਭੱਜਣਾ ਸਿੱਖਦਾ ਆ ਤਾਂ ਉਹ ਕੀ ਕਰਦਾ ਆ? ਕਾਫੀ ਲੰਬੇ ਸਮੇਂ ਦੇ ਅੰਤਰ ਬਾਅਦ ਵੀ ਉਹ ਕਿਸੇ ਵੀ ਸਮੇਂ ਤੇਜ਼ ਭੱਜ ਸਕਦਾ ਹੈ। ਹੁਣ ਤੁਸੀਂ ਦੇਖੋ, ਪਰਮਾਨੈਂਟ ਚੇਂਜ ਆਉਂਦੇ ਆ। ਤੁਸੀਂ ਕੀ ਆ, ਸਕੂਲ ਦੇ ਵਿੱਚ ਗਏ ਸੀ, ਪੜ੍ਹਨਾ ਸਿੱਖ ਲਿਆ ਸੀ, ਰੀਡਿੰਗ ਕਰਨੀ ਸਿੱਖ ਲਈ ਸੀ। ਹੁਣ ਤੁਸੀਂ ਪੰਜ ਸਾਲ ਬਾਅਦ ਵੀ ਰੀਡਿੰਗ ਕਰ ਸਕਦੇ ਹੋ। ਪਰਮਾਨੈਂਟ ਚੇਂਜ ਹੋ ਗਿਆ ਨਾ। ਪਹਿਲਾਂ ਸਿੱਖਿਆ ਸੀ ਉਹਨੂੰ, ਮਤਲਬ ਉਹ ਤੁਹਾਡੇ ਵਿੱਚੋਂ ਚੇਂਜਸ ਆ ਗਈ, ਪਰਮਾਨੈਂਟ ਆ ਗਈ। ਉਸ ਚੀਜ਼ ਨੂੰ ਤੁਸੀਂ ਦੁਬਾਰਾ ਵੀ ਵਰਤ ਸਕਦੇ ਹੋ ਲਾਈਫ ਦੇ ਵਿੱਚ। ਐਡਜਸਟਮੈਂਟ, ਸਮਾਯੋਜਨ। ਸਿੱਖਣ ਪ੍ਰਕਿਰਿਆ ਨਾਲ ਬੱਚਾ ਆਪਣੇ ਸਮਾਜ ਦੇ ਅੰਦਰ ਐਡਜਸਟਮੈਂਟ ਕਰਨੀ ਸਿੱਖ ਜਾਂਦਾ ਆ, ਠੀਕ ਹੈ। ਉਹਨੂੰ ਕੀ ਆ, ਕਿਸੇ ਵੀ ਪ੍ਰੋਬਲਮ ਨੂੰ ਸਮਾਜ ਦੇ ਵਿੱਚ ਸੋਲਵ ਕਰਨੀ ਉਹਨੂੰ ਆ ਜਾਂਦੀ ਆ। ਉਹਦੇ ਨਾਲ ਉਹਨੂੰ ਕੀ ਆ, ਮੋਟੀਵੇਸ਼ਨ ਆਉਂਦਾ ਆ, ਐਡਜਸਟਮੈਂਟ ਹੋ ਜਾਂਦੀ ਹੈ ਉਹਦੀ। ਕਿਰਿਆਸ਼ੀਲਤਾ ਭਰਪੂਰ। ਜਿਹੜਾ ਸਿੱਖਣ ਪ੍ਰਕਿਰਿਆ ਆ, ਉਹ ਹਮੇਸ਼ਾ ਹੀ ਕਿਰਿਆਸ਼ੀਲ ਭਰਪੂਰ ਹੁੰਦੀ ਆ, ਮਤਲਬ ਐਕਟਿਵ। ਇਹਦੇ ਵਿੱਚ ਬੱਚਾ ਕੀ ਹੈ, ਐਕਟਿਵ ਹੁੰਦਾ ਆ, ਸਿੱਖਣ ਵਾਲਾ ਐਕਟਿਵ ਹੁੰਦਾ ਆ। ਜੇਕਰ ਉਹ ਐਕਟਿਵ ਨਹੀਂ ਆ ਤਾਂ ਕੋਈ ਵੀ ਸਿੱਖਣ ਨਾ ਤਾਂ ਉਦੇਸ਼ਪੂਰਨ ਹੋ ਸਕਦਾ ਆ, ਨਾ ਕਿਸੇ ਵੀ ਸਿੱਖਣ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ, ਜਾਂ ਕੋਈ ਵੀ ਸਿੱਖਿਆ ਨਾ ਪ੍ਰਾਪਤ ਕੀਤੀ ਜਾ ਸਕਦੀ ਹੈ, ਠੀਕ ਹੈ ਜੀ। ਇਹ ਸੀਗਾ meaning of learning and its nature.